ਤੁਹਾਡੇ ਸਾਰੇ ਦਰਸ਼ਕਾਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ। ਮੈਂ ਵਧਾਈ ਦਿੰਦਾ ਟਾਈ ਚੰਡੀਗੜ੍ਹ ਨੂੰ ਕਿ ਉਹਨਾਂ ਨੇ ਆ ਜਿਹੜਾ ਇਵੈਂਟ ਕੀਤਾ ਹੈਗਾ, ਬਹੁਤ ਹੀ ਵਧੀਆ ਕੀਤਾ। ਇਹ ਪੁਨੀਤ ਦੇ ਲੀਡਰਸ਼ਿਪ ਦੇ under, he is the president. ਮੈਂ ਇਹਨਾਂ ਨੂੰ ਤੇ ਇਹਨਾਂ ਦੀ ਪੂਰੀ ਟੀਮ ਨੂੰ ਵਧਾਈ ਦਿੰਦਾ ਔਰ ਜਿਹੜੇ ਬੱਚੇ ਜਿੱਤੇ ਆ, ਜਿਨ੍ਹਾਂ ਨੇ ਪਾਰਟਿਸਪੇਟ ਕੀਤਾ, ਮੈਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਮੈਂ ਉਹਨਾਂ ਨੂੰ ਆਲ ਦੀ ਬੈਸਟ ਕਹਿੰਦਾ ਕਿ ਉਹ ਜ਼ਿੰਦਗੀ 'ਚ ਬਹੁਤ ਤਰੱਕੀ ਕਰਨ ਔਰ ਬਹੁਤ ਅੱਗੇ ਵਧਣਗੇ। ਔਰ ਮੈਂ ਇੱਕ ਟਾਈ ਨੂੰ ਅਸੀਂ ਨਾਲ ਇਨਵੋਲਵ ਰੱਖਾਂਗੇ ਔਰ ਅਸੀਂ ਇੱਥੇ ਮੋਹਾਲੀ ਵਿੱਚ ਹੁਣ ਪੂਰਾ ਈਕੋਸਿਸਟਮ ਲਿਆ ਰਹੇ ਹਾਂ, ਜਿੱਥੇ ਸਿਰਫ ਸਟਾਰਟਅਪਸ ਲਈ ਆਲਰੇਡੀ ਸਾਡੇ ਕੋਲ ਇੱਕ ਬਿਲਡਿੰਗ ਹੈ, ਉਹ ਅਸੀਂ ਉਹਨੂੰ ਸਟਾਰਟਅਪਸ ਲਈ ਚੇਂਜ ਕਰ ਦੇਣਾ ਵੀ ਉੱਥੇ ਸਿਰਫ ਸਟਾਰਟਅਪ ਆਉਣਗੇ, ਆਪਣਾ ਕੰਮ ਕਰਨਗੇ, ਫ੍ਰੀ ਆਫ ਕਾਸਟ ਅਸੀਂ ਫੈਸਿਲਿਟੀਜ਼ ਦੇਣਗੇ, ਉਹਨਾਂ ਲਈ ਅਸੀਂ ਫੰਡਿੰਗ ਅਰੇਂਜ ਕਰਕੇ ਦੇਵਾਂਗੇ। ਇਹ ਅਸੀਂ ਹੁਣੇ ਜਦੋਂ ਜਾਪਾਨ ਤੇ ਕੋਰੀਆ ਦੀ ਵਿਜ਼ਿਟ 'ਚ ਗਏ ਸੀ, ਉੱਥੇ ਕੋਰੀਆ 'ਚ ਇੱਕ ਹੈਗੀ ਹੈ ਪੈਨਯੋਂਗ ਟੈਕ ਵੈਲੀ ਹੈ ਔਰ ਉਹਨੂੰ Silicon Valley of Korea ਕਹਿੰਦੇ ਹੈਗੇ। ਅਸੀਂ ਉਸ ਤਰ੍ਹਾਂ ਦਾ ਹੀ ਪੂਰਾ ਸੈਟਅਪ ਮੋਹਾਲੀ ਵਿੱਚ ਜਲਦੀ ਬਣਾਵਾਂਗੇ। ਹਾਂਜੀ।
ਅੱਛਾ ਸਰ, ਕੋਰੀਆ ਦੌਰੇ ਤੁਸੀਂ ਜ਼ਿਕਰ ਕੀਤਾ, ਅਮਨਦੀਪ ਮੁੰਡਾ ਸੀ ਜਿਹੜਾ ਟਰਾਂਸਲੇਟਰ ਦੇ ਤੌਰ ਤੇ ਸੀਐਮ ਮਾਨ ਸਾਹਿਬ ਨੇ ਵੀ ਜ਼ਿਕਰ ਕੀਤਾ, ਤੇ ਅਜਿਹਾ ਮੁੰਡਿਆਂ ਲਈ ਜਾਂ Punjab ਦੇ ਨੌਜਵਾਨਾਂ ਲਈ ਕੁਝ ਸੋਚ ਰਹੇ ਹੋ ਸਟਾਰਟਅਪ, ਜਿਸ ਤਰੀਕੇ ਨਾਲ ਅੱਜ ਉਹਦੇ ਟਾਈ ਚੰਡੀਗੜ੍ਹ ਨੇ
ਨਹੀਂ, ਸੋਚ ਰਹੇ ਹਾਂ ਜੀ। ਇੱਕ ਮੈਂ ਹੋਰ ਕਹੂੰਗਾ, ਜਿਹੜੇ ਤੁਹਾਡੇ ਦਰਸ਼ਕ ਦੇਖ ਰਹੇ ਆ ਜਾਂ ਅੱਜ ਦੀ ਮੈਂ ਸਟੇਜ ਤੇ ਕਹਿਣਾ ਤਿਆਰ ਨਹੀਂ ਰਿਹਾ ਕਿ ਆਪਾਂ ਅੱਜ ਕੱਲ੍ਹ ਹਰ ਬੱਚਾ ਇੱਕ ਫੋਰਨ ਲੈਂਗੁਏਜ ਜ਼ਰੂਰ ਸਿੱਖਦਾ। ਜ਼ਿਆਦਾ ਜਿਹੜੀ ਪਪੂਲਰ ਲੈਂਗੁਏਜਸ ਆ, ਉਹ ਫਰੈਂਚ ਹੈ ਤੇ ਸਪੈਨਿਸ਼ ਹੈ। ਮੈਂ ਹੁਣ ਇਹ ਕਹਿਣਾ ਚਾਹੂੰਗਾ ਕਿ ਜੈਪਨੀਜ਼ ਜ਼ਰੂਰ ਵੱਧ ਤੋਂ ਵੱਧ ਤੁਸੀਂ ਬੱਚਿਆਂ ਨੂੰ ਕਹੋ ਸਿੱਖਣ, ਕਿਉਂਕਿ ਜੈਪਨੀਜ਼ ਇਨਵੈਸਟਮੈਂਟਸ ਬਹੁਤ ਆ ਰਹੀਆਂ, ਜੈਪਨੀਜ਼ ਟਾਈ ਅਪਸ ਬਹੁਤ ਆ ਰਹੇ ਆ ਤੇ ਉਹਨਾਂ ਲਈ ਅੱਗੇ ਜਾ ਕੇ ਫਿਊਚਰ ਬੈਟਰ ਹੋਏਗਾ ਜੇ ਜੈਪਨੀਜ਼ ਆਉਂਦੀ ਹੋਏਗੀ। ਸੋ ਇੱਕ ਫੋਰਨ ਲੈਂਗੁਏਜ ਤਾਂ ਹਰ ਬੱਚਾ ਲੈਂਦਾ ਹੀ ਹੈ ਤੇ ਮੈਂ ਇਹ ਰਿਕਮੈਂਡ ਕਰੂੰਗਾ ਕਿ Japanese is a language of future. ਹਾਂਜੀ, thank you.
ਤੇ ਟਾਈ ਨੇ ਇੱਕ ਸਰ ਇੱਕ ਛੋਟਾ ਸਵਾਲ, ਯੁੱਧ ਨਸ਼ਿਆਂ ਵਿਰੁੱਧ ਜਾਂ ਖੇਲੋ ਮੁਹਿੰਮ ਜਿੱਦਾਂ ਚੱਲ ਰਹੀ ਹੈ ਖੇਡਾਂ ਵਤਨ Punjab ਦੀਆਂ, ਉਸ ਤਰੀਕੇ ਦੀਆਂ ਇਹਨਾਂ ਨੇ ਟਾਈ ਚੰਡੀਗੜ੍ਹ ਇੱਕ ਕ੍ਰਿਕਟ ਲੀਗ ਕਰਵਾਇਆ ਸੀ ਮੇਰਾ ਮਤਲਬ ਤੇ ਇਹਨਾਂ ਨੇ ਮਿਲ ਕੇ, ਤੇ ਉਸ ਦੇ ਵਿੱਚ ਇਹਨਾਂ ਨੇ ਕਈ ਟੀਮਾਂ ਨੂੰ ਜਿਹੜੇ ਇੱਕ ਉਮਰ ਜਾਂ ਕੰਪਨੀਆਂ ਦੇ ਵਿੱਚ ਕੰਮ ਕਰਦੇ ਨੇ, ਜਿਹੜੇ ਆਪਣੇ ਆਪ ਨੂੰ ਟਾਈਮ ਨਹੀਂ ਕੱਢ ਸਕਦੇ, ਤੇ ਅਜਿਹਾ ਕੋਈ ਸਟਾਰਟਅਪ ਜਾਂ ਅਜਿਹੀ ਚੀਜ਼ ਜਿਹੜੇ 24 ਘੰਟੇ ਕੰਮ ਕਰਕੇ ਇੱਕ ਹਫ਼ਤਾ ਕੰਮ ਕਰਦੇ ਰਹੇ, ਉਹਨਾਂ ਲੋਕਾਂ ਲਈ ਵੀ ਕੁਝ ਕਰੋਗੇ?
ਅਸੀਂ ਕੋਈ ਵੀ ਤਰੀਕੇ ਦਾ ਸਟਾਰਟਅਪ ਹੈ ਜੀ, welcome ਹੈ। ਕੋਈ ਸਟਾਰਟਅਪ ਜ਼ਰੂਰੀ ਥੋੜ੍ਹੀ ਨਾ ਵੀ ਸੌਫਟਵੇਅਰ ਹੀ ਬਣਾਵੇ ਜਾਂ ਕੋਈ ਚੀਜ਼ ਹੀ ਬਣਾਵੇ। ਸੌਫਟਵੇਅਰ ਜਿਹੜਾ ਸਟਾਰਟਅਪ ਹੁੰਦਾ ਹੈ, ਇਹ ਖਿਆਲਾਂ ਦਾ ਪਟਾਰਾ ਹੈ। ਕੋਈ ਵੀ ਤੁਸੀਂ ਆਈਡੀਆ ਲਿਆਓ, they are welcome and we will support. ਹਾਂਜੀ।
मोहाली में कब से शुरू होने?
ਨਹੀਂ, ਇਹ ਤਾਂ ਜੀ ਹਲੇ ਕਰ ਰਹੇ ਹਾਂ, ਮਤਲਬ ਕਿ ਬਿਲਡਿੰਗ ਸਾਡੇ ਕੋਲ ਆਲਰੇਡੀ ਹੈਗੀ, ਅਸੀਂ ਉਹਨੂੰ ਕਨਵਰਟ ਕਰਨਾ, ਕੋਸ਼ਿਸ਼ ਕਰਕੇ ਜਲਦੀ ਕਰ ਦਾਂਗੇ। ਹਾਂਜੀ, thank you.